ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਦੇ ਸਬੰਧ ਦੇ ਵਿੱਚ ਇਤਿਹਾਸਿਕ ਗੁਰਦੁਆਰਾ ਕੰਧ ਸਾਹਿਬ ਵਿਖੇ ਵੱਖ-ਵੱਖ ਮਿਠਾਈਆਂ ਬਣਨੀਆਂ ਸ਼ੁਰੂ ਹੋ ਗਈਆਂ ਤੇ ਸੰਗਤਾਂ ਦੀ ਵੱਡੀ ਗਿਣਤੀ ਵਿੱਚ ਪਹੁੰਚ ਕੇ ਕਰ ਰਹੀਆਂ ਸੇਵਾ। ਆਉਣ ਵਾਲੇ ਸੰਗਤਾਂ ਲਈ ਬਣ ਰਿਹਾ ਅਲੱਗ-ਅਲੱਗ ਪਕਵਾਨ।
ਆਪਾਂ ਘਰਾਂ 'ਚ ਵਿਆਹ ਹੁੰਦਾ ਨਾ, ਘਰਾਂ ਤੋਂ ਵੱਧ ਵਿਆਹ ਹੈ ਇਹ ਜਗਤ ਵਿਆਹ, ਮਤਲਬ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ, ਜਿੱਥੇ ਚਰਨ ਛੂਹ ਪ੍ਰਾਪਤ ਆ। ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਕਿਸੇ ਨੇ ਮੰਗਿਆ ਇੱਥੇ ਮਿਲਿਆ। ਇਹ ਸਥਾਨ ਇਹੋ ਜਿਹਾ, ਕਿਸੇ ਨੇ ਧੀ ਮੰਗੀ, ਕਿਸੇ ਨੇ ਪੁੱਤ ਮੰਗਿਆ, ਕਿਸੇ ਨੇ ਆਪਣੇ ਕਾਰੋਬਾਰ ਮੰਗਿਆ, ਸਭ ਕੁਝ ਮਿਲਿਆ। ਪਰ ਅੱਜ ਤੁਸੀਂ ਵੇਖਦੇ ਹੀ ਹੋ ਬਾਬੇ ਵਿਆਹ ਵਾਲੀ ਗੱਲ ਜਿਹੜੀ ਹੋਣ ਡਈ ਇੱਥੇ। ਆਹ ਗੁਣੇ ਦੇ ਕਿਸੇ ਕਿੰਨਾ ਕੋਈ ਵੰਡੇ, ਸਵੇਰੇ ਲੱਡੂ ਵੰਡੇ ਗਏ ਆ। ਮੈਂ ਕਹਿੰਦਾ ਇਹ ਬੀਬੀਆਂ ਦਾ ਦੇਣਾ ਨਹੀਂ ਦੇ ਸਕਦੇ। ਇਹ ਵਿਆਹ ਦੇ ਇੱਥੇ ਘੋੜੀਆਂ ਜਿਹੜੀਆਂ ਗਾਉਂਦੇ ਨੇ, ਉਹਦੇ ਜੱਸ ਗਾਉਂਦੇ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ। ਇਹਨਾਂ ਦੇ ਮਹਾਰਾਜ ਮਿਹਰ ਭਰੇ ਹੱਥ ਰੱਖੇ, ਇਹਨਾਂ ਦੀ ਤੰਦਰੁਸਤੀ ਬਖਸ਼ੇ, ਇਹਨਾਂ ਨੂੰ ਇੱਜ਼ਤ ਮਾਣ ਸਤਿਕਾਰ ਬਖਸ਼ੇ, ਗੁਰੂ ਘਰ ਨਾਲ ਜੁੜੀ ਰਹਿਣ, ਇੱਦਾਂ ਹੀ ਮਹਾਰਾਜ ਮਿਹਰ ਭਰੇ ਹੱਥ ਰੱਖੇ ਇਹਨਾਂ ਦਾ। ਇੱਥੋਂ ਬਾਕੀ ਦੀ ਗੱਲ ਰਹਿ ਗਈ, ਜੋ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਸਥਾਨ ਤੇ ਅੱਗੇ ਅੱਗੇ ਵੀ ਮੈਂ ਕਹਿ ਰਿਹਾ, ਹੁਣ ਆਹ ਬਾਬਿਆਂ ਦੀ ਗੱਲ ਕਰਨੀ ਹੈ, ਕਾਰ ਸੇਵਾ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਦੀ, ਆਹ ਤੁਹਾਡੇ ਸਾਹਮਣੇ ਕਿੰਨੀ ਸੇਵਾ ਚੱਲਣ ਡਈ ਹੈ। ਇਹ ਸਥਾਨ ਇਹੋ ਜਿਹਾ ਬਣ ਜਾਣਾ, ਸਾਡੇ ਬਟਾਲੇ ਇਹੋ ਜਿਹਾ ਸਥਾਨ ਨਹੀਂ ਹੋਏਗਾ ਜਿਹੋ ਜਿਹਾ ਇਹ ਬਣ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਰਨ ਕੌਰ।
ਇਹ ਦੱਸੋ, ਅੱਜ ਕਿਹੜੇ ਗੁਰਦੁਆਰਾ ਸਾਹਿਬ 'ਚ ਖੜੇ ਆ ਤੇ ਕੀ ਹੋ ਰਿਹਾ?
ਅੱਜ ਗੁਰਦੁਆਰਾ ਕੰਧ ਸਾਹਿਬ 'ਚ ਖੜੇ ਹਾਂ। ਅੱਜ ਗੁਣਿਆਂ ਦੀ ਰਸਮ ਚੱਲ ਰਹੀ ਆ ਤੇ ਸਭ ਖੂਬ ਸੰਗਤਾਂ ਆ ਰਹੀਆਂ ਨੇ, ਸਾਰੀਆਂ ਆਪੋ ਆਪਣਾ ਯੋਗਦਾਨ ਪਾ ਰਹੀਆਂ ਨੇ ਤੇ ਗੁਣਿਆਂ ਦੀ ਰਸਮ ਚਲਾ ਰਹੀਆਂ ਨੇ ਤੇ ਖੁਸ਼ੀਆਂ ਮਨਾ ਰਹੀਆਂ ਨੇ।
ਗੁਣਿਆਂ ਤੋਂ ਇਲਾਵਾ ਹੋਰ ਭੈਣ ਜੀ ਕੀ ਕੀ ਬਣਦਾ?
ਹੋਰ ਮਠਿਆਈਆਂ ਵੀ ਬਣਦੀਆਂ ਨੇ, ਬੂੰਦੀ ਵੀ ਕੱਢੀ ਜਾਂਦੀ ਆ, ਲੱਡੂ ਵੀ ਕੱਢੇ ਜਾਂਦੇ ਨੇ। ਸਾਰੀਆਂ ਰਸਮਾਂ ਜਿੰਨੀਆਂ ਵੀ ਇੱਥੇ ਤਿਆਰ ਹੁੰਦੀਆਂ ਨੇ ਤੇ ਸਾਰਾ ਮਹਾਰਾਜ ਦੇ ਨਾਂ ਦਾ ਯੋਗਦਾਨ ਪਾਉਂਦੇ ਨੇ।
ਜਗਤ ਗੁਰੂ ਸ੍ਰੀ ਗੁਰੂ ਨਾਨਕ ਜਗਤ ਮਾਤਾ ਮਾਤਾ ਸੁਲੱਖਣੀ ਦੇ ਵਿਆਹ ਦਾ ਕਿੰਨਾ ਕੁ ਚਾਅ ਰਹਿੰਦਾ?
ਦੇਵ ਜੀ। ਬਹੁਤ ਜ਼ਿਆਦਾ। ਸਾਨੂੰ ਇੰਨਾ ਹੁੰਦਾ ਕਿ ਉਹਨਾਂ ਸਾਨੂੰ ਬੱਚਿਆਂ ਦਾ ਵੀ ਘਰ ਨਹੀਂ ਚਾਅ ਹੁੰਦਾ, ਜਿੰਨਾ ਸਾਨੂੰ ਆਣ ਕੇ ਇੱਥੇ ਚਾਅ ਚੜ੍ਹਦਾ।
ਹਾਂਜੀ। ਕਿੰਨੇ ਸਾਲਾਂ ਤੋਂ ਇਹ ਮਠਾਈ ਬਣਾਉਂਦੇ ਪਏ ਹੋ?
ਇਹ ਤੇ ਕਾਫੀ ਦੇਰ ਤੋਂ ਚੱਲਣ ਡਈ ਹੈ ਤੇ ਜਦੋਂ ਤੋਂ ਮੈਂ ਆਈ, ਮੈਂ ਤੇ 25 ਸਾਲ ਤੋਂ ਹਾਂ।
25 ਸਾਲ ਤੋਂ।
ਹਾਂਜੀ।
ਕਿੰਨਾ ਕੁ ਫਿਰ ਇੰਤਜ਼ਾਰ ਰਹਿੰਦਾ ਵਾ ਇਹਨਾਂ ਦਿਨਾਂ ਦਾ?
ਇਹਨਾਂ ਦਿਨਾਂ ਦਾ ਬਹੁਤ ਜ਼ਿਆਦਾ ਇੰਤਜ਼ਾਰ ਰਹਿੰਦਾ ਵਾ। ਓਨਾ ਘਰ ਦੀ ਤਿਆਰੀ ਦਾ ਨਹੀਂ ਹੁੰਦਾ ਜਿੰਨਾ ਗੁਰੂ ਘਰ ਦੀ ਦਾ ਹੁੰਦਾ, ਵੀ ਅਸੀਂ ਜਾ ਕੇ ਇਸ ਵਕਤੇ ਜਾਈਏ ਤੇ ਆਪਣਾ ਅਸੀਂ ਸੇਵਾ ਕਰੀਏ ਤੇ ਨਾਲ ਸੰਗਤਾਂ ਨੂੰ ਲੈ ਕੇ ਤੇ ਆਪਣਾ ਕਾਰੋਬਾਰ ਲੱਭੀਏ।
ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਦੇ ਮਾਤਾ ਸੁਲੱਖਣੀ ਦੇ ਵਿਆਹ ਪੁਰਬ ਨੂੰ ਖੁਸ਼ੀ ਨੂੰ ਆਰੰਭ ਕਰਨ ਦੀ ਤਰ੍ਹਾਂ ਸਿੱਧੇ ਜੇ ਮਠਿਆਈਆਂ ਬਣਦੀਆਂ, ਸਾਰੇ ਸ਼ਹਿਰ ਦੀਆਂ ਇਲਾਕਾ ਨਿਵਾਸੀ ਸੰਗਤਾਂ ਆਣ ਕੇ ਬਣਾਉਂਦੀਆਂ ਨੇ, ਤਿਆਰ ਕਰਦੀਆਂ ਨੇ, ਬੜੇ ਪ੍ਰੇਮ ਸਹਿਤ ਜਿਹੜੀਆਂ ਵੰਡੀਆਂ ਜਾਂਦੀਆਂ ਨੇ। ਇਹ ਅੱਜ ਤੋਂ ਵਿਆਹ ਸ਼ੁਰੂ ਹੋ ਗਿਆ। ਸਾਰੇ ਕਾਰਜ ਜਿਹੜੇ ਨੇ ਗੁਰਸਿੱਖੀ ਤੌਰ ਤੇ ਜਿਹੜੇ ਮਨਾਏ ਜਾਂਦੇ ਨੇ।
ਭੈਣ ਜੀ, ਇਹਨੂੰ ਕੀ ਕਿਹਾ ਜਾਂਦਾ ਜਿਹੜੀ ਮਠਿਆਈ ਹੈ?
ਇਹਨੂੰ ਵੈਸੇ ਤੇ ਮਠਿਆਈ ਗੁਣੇ ਨੂੰ ਬੋਲਿਆ ਜਾਂਦਾ ਵਾ, ਗੁਣਿਆਂ ਦਾ ਪ੍ਰਸ਼ਾਦ ਬੋਲਿਆ ਜਾਂਦਾ, ਜਿਸ ਤਰ੍ਹਾਂ ਵੀ ਆਮ ਬੀਬੀਆਂ ਬਣਾਉਂਦੀਆਂ ਨੇ।
ਮਤਲਬ ਅੱਜ ਗੁਰੂ ਘਰ ਦੇ ਵਿੱਚ ਵਿਆਹ ਸ਼ੁਰੂ ਹੋ ਗਿਆ।
ਵਿਆਹ ਸ਼ੁਰੂ ਹੋ ਗਿਆ, ਬਸ ਵਿਆਹ ਸ਼ੁਰੂ ਹੋ ਗਿਆ।
ਤੇ ਵੀ ਬੀਬੀਆਂ ਜਿਹੜੀਆਂ ਕਿੱਥੋਂ ਕਿੱਥੋਂ ਆਉਂਦੀਆਂ ਫਿਰ ਇੱਥੇ ਆਣ, ਕਦੋਂ ਲੱਗੇ ਤੁਸੀਂ ਕਦੋਂ ਲੱਗੇ?
ਬੀਬੀਆਂ ਕੁਛ ਬੀਬੀਆਂ ਜਥਿਆਂ ਦੀਆਂ ਨੇ, ਬਟਾਲੇ ਦੀਆਂ ਨੇ, ਕੋਈ ਲਾਗੋ ਕਾਦੀਆਂ ਤੋਂ, ਅੰਮ੍ਰਿਤਸਰ ਤੋਂ, ਇਸ ਤਰ੍ਹਾਂ ਸਾਰੇ ਲਾਗੇ ਚਾਗੇ ਪਿੰਡਾਂ ਤੋਂ ਆਣ ਕੇ ਸਾਰਾ ਜਿਹੜਾ ਤਿਆਰ ਕਰਦੀਆਂ ਨੇ।
ਕਦੋਂ ਤੋਂ ਸ਼ੁਰੂ ਹੋਏ ਤੁਸੀਂ ਅੱਜ ਤੇ ਕਿੰਨੇ ਵਜੇ ਸ਼ੁਰੂ ਕੀਤਾ?
ਇਹ ਸਵੇਰੇ 10 ਕੁ ਵਜੇ ਸ਼ੁਰੂ ਕੀਤਾ।
ਤੇ ਕਿੰਨੇ ਵਜੇ ਤੱਕ ਚੱਲੇਗਾ ਇਹ?
ਇਹ ਸ਼ਾਮ ਤੱਕ ਚੱਲੇਗਾ।
ਤੇ ਅੱਜ ਵੰਡੇ ਵੀ ਜਾਣਗੇ?
ਵੰਡੀ ਜਾਂਦੇ ਨਾਲ, ਹਾਂਜੀ।
ਆਪਣਾ ਨਾਮ ਦੱਸ ਦਿਓ।
ਨਾਮ ਮੇਰਾ ਬੀਬੀ ਕਸ਼ਮੀਰ ਕੌਰ।